ਗੱਲ ਨਹੀਂ, ਅਸੀਂ ਨਾ ਕਮਾਲ ਕੇ ਪਹੁੰਚ ਗਏ ਹਾਂ ਤੇ ਹਾਂ ਦੁਬਾਰਾ 12 ਵਜੇ ਦੇ ਬਾਅਦ ਵੱਜ ਹੀ ਜਾਣਗੇ 12 ਸਾਨੂੰ।
ਉਹੀ ਅੱਜ 50 ਸਾਲ ਪਹਿਲਾਂ ਵੀ ਉੱਥੇ ਆਈ ਧਰੇ ਹੋਏ ਆ।
ਓਕੇ, ਤੁਸੀਂ ਆਪ ਪਿੰਡ ਹੀ ਹੋ?
ਇਹ ਅੱਗੋਂ ਗੱਡੀ ਦੀ ਲਾਈਨ ਵਾਂਗੂ ਫ੍ਰੀ ਹੁੰਦੇ ਆ ਜੀ।
ਬਸ ਠੀਕ ਹੈ ਜੀ, ਠੀਕ ਹੈ।
ਸਾਹ ਲੈ ਸਕਣ। ਹਾਂ, ਉਹ ਵਜਨ ਹੁੰਦਾ ਨਾ ਜਦੋਂ ਫੈਲਦੀ ਹੈ।
ਬਾਈ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਤੁਹਾਡਾ ਇਹ ਕੀ ਬਣਿਆ ਤੇ ਕਿਵੇਂ ਆਉਣਾ ਹੋਇਆ ਤੇ ਕੀ ਤੁਹਾਡਾ ਮੈਸੇਜ ਆ ਸਮਾਜ ਪ੍ਰਤੀ?
ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਰਹੇ ਹਾਂ। ਕੱਲ੍ਹ ਫਰੀਦਕੋਟ ਸੀ, ਅੱਜ ਮੋਗੇ ਜ਼ਿਲ੍ਹੇ 'ਚ ਹਾਂ, ਫਿਰ ਇਸ ਤੋਂ ਬਾਅਦ ਲੁਧਿਆਣਾ, ਮੁਕਤਸਰ, ਅਬੋਹਰ, ਫਾਜ਼ਿਲਕਾ। ਖਾਸ ਤੌਰ 'ਤੇ ਅਸੀਂ ਉਸ ਇਲਾਕੇ 'ਚ ਜਾ ਰਹੇ ਹਾਂ, ਉਹਨਾਂ ਪਿੰਡਾਂ 'ਚ ਜਾ ਰਹੇ ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਜਿਹੜੇ ਪਿੰਡ ਪੀੜਤ ਨੇ। ਹੁਣ ਕੱਲ੍ਹ ਅਤੇ ਪਰਸੋਂ ਅਸੀਂ 2 ਦਿਨ ਫਰੀਦਕੋਟ 'ਚ ਲਾਏ ਆ। ਉਧਰ 35 ਫੁੱਟ ਤੋਂ ਲੈ ਕੇ ਤੇ 1800 ਫੁੱਟ ਤੱਕ ਬੋਰ ਹੋਏ ਆ ਤੇ 1800 ਫੁੱਟ ਤੱਕ ਸਾਰਾ ਹੀ ਪਾਣੀ ਮਾੜਾ, ਕਿਤੇ ਵੀ ਕਿਸੇ ਪੱਤਨ ਦਾ ਪਾਣੀ ਥੱਲੇ ਚੰਗਾ ਨਹੀਂ। ਲੋਕਾਂ ਨੂੰ ਇੰਨਾ ਕੁ ਪੀਲੀਆ, ਉਹ ਕਹਿੰਦੇ ਵੀ ਜੇ ਸਾਡੇ ਕੋਈ 4 ਦਿਨ ਰਿਸ਼ਤੇਦਾਰ ਆ ਜੇ ਨਾ ਪਿੰਡ 'ਚ ਤੇ ਉਹ ਪਾਣੀ ਪੀ ਲੇ ਸਾਡਾ, ਤੇ ਉਹਨੂੰ ਵੀ ਪੀਲੀਆ ਕਾਲਾ ਹੋ ਜਾਂਦਾ। ਇਸ ਕਰਕੇ ਰਿਸ਼ਤੇਦਾਰ ਵੀ ਆਉਣੇ ਉਹਨਾਂ ਪਿੰਡਾਂ 'ਚੋਂ ਹਟੇ ਵੇ ਨੇ। ਇਹ ਹਾਲਾਤ ਬਣੇ ਹੋਏ ਨੇ। ਉਹ ਤਾਂ ਥੱਲੜੇ ਪਾਣੀ ਦੇ ਹਾਲਾਤ ਨੇ ਜਿਹੜੇ ਲਗਾਤਾਰ 35-40 ਸਾਲ ਤੋਂ ਯੂਰੇਨੀਅਮ, ਕੈਮੀਕਲ, ਹੋਰ ਜਿੰਨੀਆਂ ਭਾਰੀ ਧਾਤਾਂ ਪਾਰੇ ਵਰਗੀਆਂ ਪਾਈਆਂ ਜਾ ਰਹੀਆਂ ਬੋਰ ਕਰਕੇ। ਤੇ ਜਿਹੜਾ ਦਰਿਆਵਾਂ ਦਾ ਪਾਣੀ ਆ ਉਹ ਲਗਾਤਾਰ ਇਹ ਜਿਹੜਾ ਸਾਰਾ ਇਲਾਕਾ, ਇਹ ਪੰਜੇ ਸੱਤੇ ਜ਼ਿਲ੍ਹੇ ਆ ਲੁਧਿਆਣੇ ਫਿਰੋਜ਼ਪੁਰ ਤੋਂ ਲੈ ਕੇ, ਇਹ ਦਰਿਆਈ ਪਾਣੀਆਂ ਦੇ ਉੱਤੇ ਨਿਰਭਰ ਨੇ। ਇਹ ਫਸਲਾਂ ਨੂੰ ਵੀ ਇਹੀ ਪਾਣੀ ਲਾਉਂਦੇ ਆ, ਪੀਂਦੇ ਵੀ ਇਹੀ ਆ। ਤਾਂ ਫਰੀਦਕੋਟ ਦੇ ਵਿੱਚ ਨਲਕਿਆਂ ਦੇ ਪਾਣੀ ਦਾ ਸੈਂਪਲ ਲੈ ਕੇ ਟੈਸਟ ਹੋਇਆ। ਉਸ ਪਾਣੀ ਦੇ ਵਿੱਚ ਜਿਹੜੇ ਬਿਲਕੁਲ ਨਹਿਰਾਂ ਦੇ ਕੰਢਿਆਂ ਤੇ ਨਲਕੇ ਲੱਗੇ ਨੇ, ਉਹਨਾਂ 'ਚ ਵੀ ਯੂਰੇਨੀਅਮ ਆਇਆ, ਉਹ ਵੀ ਕਾਲਾ ਪੀਲੀਆ ਤੇ ਕੈਂਸਰ ਉਹ ਪਾਣੀ ਲੋਕਾਂ ਨੂੰ ਕਰ ਰਿਹਾ। ਤਾਂ ਲੋਕ ਜਾਣਗੇ ਕਿੱਥੇ? ਧਰਤੀ ਹੇਠਾਂ ਵੀ ਜ਼ਹਿਰਾਂ ਪਾਤੀਆਂ, ਦਰਿਆਵਾਂ 'ਚ ਵੀ ਜ਼ਹਿਰਾਂ ਪਾਤੀਆਂ, ਆਰਓ ਵਾਲੇ ਪਾਣੀ ਵੈਸੇ ਹੀ ਬਿਲਕੁਲ ਪਾਣੀ ਦੇ ਵਿੱਚੋਂ ਸਾਰਾ ਕੁਝ ਕੱਢ ਦਿੰਦੇ ਆ। ਤਾਂ ਉਸ ਲਈ ਇਹ ਬੁੱਢਾ ਦਰਿਆ ਜਿਹੜਾ, ਅਸੀਂ ਸਮਝਦੇ ਹਾਂ ਕਿ ਬੁੱਢਾ ਦਰਿਆ ਜਿਹੜਾ ਅੱਜ ਕੱਲ੍ਹ ਨਾਲਾ ਬਣ ਗਿਆ, ਵੈਸੇ ਤਾਂ ਪੂਰੇ ਪੰਜਾਬ ਦੇ ਪਾਣੀ ਇਹੋ ਜਿਹਾ ਹੋ ਗਿਆ ਵੀ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੀਆਂ ਰਿਪੋਰਟਾਂ ਆ ਰਹੀਆਂ, ਉਹ ਕਹਿੰਦੇ ਵੀ 10 ਸਾਲਾਂ ਦੇ ਵਿੱਚ ਇਹ ਪਾਣੀ ਬਿਲਕੁਲ ਤੁਹਾਡੇ ਜਿਹੜੇ ਬੱਚੇ ਜੰਮਣੋਂ ਹਟਾ ਦੂਗਾ। ਅੱਜ ਕੱਲ੍ਹ ਹਾਲਾਤ ਹੀ ਉਹ ਬਣੇ ਪਏ ਆ ਵੀ ਸਾਡੇ ਜਿਹੜੇ ਤੇਜਾ ਰੋਹਿਲਾ ਪਿੰਡ ਆ, ਫਾਜ਼ਿਲਕਾ ਹੱਦ ਤੇ ਧਰਾਂਗ ਵਾਲਾ ਪਿੰਡ ਆ, ਜਿੰਨੇ ਬੱਚੇ ਪੈਦਾ ਹੁੰਦੇ ਨੇ ਉਹ ਅਪਾਹਜ ਬੱਚੇ ਪੈਦਾ ਹੋ ਰਹੇ ਆ। ਛੋਟੇ ਛੋਟੇ ਜਵਾਕਾਂ ਦੀਆਂ ਕਿਡਨੀਆਂ, ਗੁਰਦੇ ਫੇਲ ਹੋ ਰਹੇ ਨੇ ਸਾਲ ਸਾਲ, 2-2 ਸਾਲ ਦੇ ਜਵਾਕਾਂ ਦੇ।
ਪਿਛਲੇ 35-40 ਸਾਲ ਤੋਂ ਜਿਹੜਾ ਬੁੱਢੇ ਦਰਿਆ ਦੇ ਵਿੱਚ ਹਜ਼ਾਰਾਂ ਡਾਈਂਗ ਫੈਕਟਰੀਆਂ ਉੱਨ ਰੰਗਣ ਵਾਲੀਆਂ ਜ਼ਹਿਰਾਂ ਪਾ ਰਹੀਆਂ, ਕੈਮੀਕਲ ਪਾ ਰਹੀਆਂ ਨੇ। ਇਸ ਤੋਂ ਇਲਾਵਾ ਜਿੰਨਾ ਲੁਧਿਆਣੇ ਦਾ ਸੀਵਰੇਜ ਦਾ ਸਾਰਾ ਗੰਦ ਹੈ, ਜਿੰਨਾ ਹਸਪਤਾਲਾਂ ਦਾ ਗੰਦ ਹੈ, ਜਿੰਨਾ ਡੈਰੀਆਂ ਦਾ, ਪਸ਼ੂਆਂ ਦਾ ਗੋਹਾ ਮੂਤ ਹੈ, ਸਾਰਾ ਹੀ ਸਤਲੁਜ 'ਚ ਆਉਂਦਾ। ਤੇ ਕਈ ਸਾਨੂੰ ਲਗਾਤਾਰ 16-17 ਤੋਂ ਲੈ ਕੇ ਅਸੀਂ ਲਗਾਤਾਰ ਉੱਥੇ ਜਾ ਰਹੇ ਹਾਂ। ਸਾਡੇ ਨਾਲ ਮੌਜੂਦਾ ਸਮੇਂ ਦੇ ਮੁੱਖ ਮੰਤਰੀ ਭਗਵੰਤ ਮਾਨ, ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ, ਹੋਰ ਬਹੁਤ ਵੱਡੇ ਵੱਡੇ ਜਿਹੜੇ ਅੱਜ ਕੱਲ੍ਹ MLA ਤੇ MP ਤੇ ਅੱਜ ਕੱਲ੍ਹ ਮੰਤਰੀ, ਮੁੱਖ ਮੰਤਰੀ ਬਣੇ ਹੋਏ ਆ, ਲਗਾਤਾਰ ਸਾਡੇ ਨਾਲ ਕਈ ਸਾਲ ਉੱਥੇ ਜਾਂਦੇ ਵੀ ਰਹੇ ਆ ਵੀ ਆਹ ਜ਼ਹਿਰਾਂ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਜੀ, ਵੀਡੀਓ ਬਣਾਉਂਦੇ ਰਹੇ ਨੇ। ਤਾਂ ਅੱਜ ਇਹਨਾਂ ਲੋਕਾਂ ਦੀਆਂ ਅੱਖਾਂ ਬੰਦ ਹੋ ਗਈਆਂ, ਕੰਨ ਬੋਲੇ ਹੋ ਗਏ, ਇਹਨਾਂ ਨੂੰ ਦਿਖਣੋਂ ਹਟ ਗਿਆ, ਅੰਨੇ ਹੋ ਗਏ, ਅੱਜ ਉਹ ਜ਼ਹਿਰ ਦੀਂਹਦੀ ਨਹੀਂ। ਅੱਜ ਇਹਨਾਂ ਦੇ MLA Gogi ਵਰਗੇ, ਪੱਪੀ ਵਰਗੇ, ਬੱਗੇ ਵਰਗੇ ਲੁਧਿਆਣੇ ਵਾਲੇ MLA ਸ਼ਰੇਆਮ ਉਹਨਾਂ ਫੈਕਟਰੀਆਂ ਦੇ, ਕਾਰਖਾਨੇ ਦੇ ਮਾਲਕਾਂ ਦੇ ਹੱਕ 'ਚ ਭੁਗਤਦੇ ਆ ਵੀ ਇਹ ਕਸੂਰਵਾਰ ਨਹੀਂ ਹੈਗੇ। ਕਸੂਰਵਾਰ ਕੌਣ ਹੈ? ਜਿਹੜਾ ਸਾਡਾ 40 ਸਾਲ ਤੋਂ ਸਾਡੇ ਕਤਲ ਕਰ ਰਹੇ ਨੇ, ਸਾਡੇ ਜਵਾਕਾਂ ਦਾ ਖੂਨ ਪੀ ਗਏ, ਸਾਡੀਆਂ ਨਸਲਾਂ ਖਤਮ ਕਰਤੀਆਂ, ਸਾਡੀ ਧਰਤੀ ਨੂੰ ਕੈਂਸਰ ਕਰਤਾ, ਹਰੀਕੇ ਪੱਤਨ ਮੱਛੀਆਂ ਨੂੰ ਕੈਂਸਰ ਹੋ ਗਿਆ। ਕਸੂਰਵਾਰ ਲੋਕ ਨੇ। ਇਸ ਲਈ ਅਸੀਂ ਅੱਜ ਜ਼ਿਲ੍ਹਾ ਮੋਗਾ ਦੇ ਪਿੰਡਾਂ 'ਚ ਆਏ ਆ, ਜਿਹੜੇ ਬਿਲਕੁਲ ਦਰਿਆ ਦੇ ਕੰਢੇ ਵਸਦੇ ਪਿੰਡ ਆ, ਉਹਨਾਂ ਪਿੰਡਾਂ 'ਚ ਉਹਨਾਂ ਲੋਕਾਂ ਦੇ ਹਾਲਾਤ ਜਾਣਨ ਆਏ ਆ ਵੀ ਤੁਹਾਡੇ ਪਿੰਡਾਂ ਦੇ ਵਿੱਚ ਕੈਂਸਰ ਦੇ ਜਾਂ ਕਾਲੇ ਪੀਲੀਏ ਦੇ ਕੀ ਹਾਲਾਤ ਨੇ। ਤਾਂ ਇਹ 24 ਅਗਸਤ ਨੂੰ ਵੱਡਾ ਇਕੱਠ, ਮਾਰਚ, ਰੋਹ ਮਾਰਚ ਵੇਰਕਾ ਪਲਾਂਟ ਤੋਂ ਲੈ ਕੇ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ, ਬਾਲਾ ਜੀ ਚੌਂਕ ਤੱਕ ਜਾਣਾ, ਉਹਦੇ ਲਈ ਵੀ ਲੋਕਾਂ ਨੂੰ ਅਪੀਲ ਕਰਨਾ ਹੈ ਭਾਈ ਉਸ ਰੋਹ ਮਾਰਚ 'ਚ ਵੱਡੇ ਪੱਧਰ ਤੇ ਆਪਾਂ ਇਕੱਠ ਕਰੀਏ, ਕਿਉਂਕਿ ਮਸਲਾ ਪਾਣੀ ਸਾਰਿਆਂ ਨੇ ਪੀਣਾ। ਆਪਾਂ ਸਵੇਰ ਤੋਂ ਸ਼ੁਰੂ ਹੁੰਦੇ ਹਾਂ, ਤੜਕੇ ਤੋਂ ਉੱਠਦੇ ਹਾਂ, ਪਾਣੀ ਪੀਣ ਤੋਂ ਲੈ ਕੇ ਚਾਹ ਧਰਨ ਤੱਕ, ਸਬਜ਼ੀਆਂ ਦਾਲਾਂ ਬਣਾਉਣ ਤੱਕ, ਆਟੇ ਗੁੰਨਣ ਤੱਕ, ਤਾਂ ਫਸਲਾਂ ਨੂੰ ਵੀ ਪਾਣੀ, ਪਸ਼ੂਆਂ ਨੂੰ ਵੀ ਪਾਣੀ, ਯਾਨੀ ਹਰ ਪਾਸੇ ਪਾਣੀ ਹੈ। ਗੁਰਬਾਣੀ ਵੀ ਕਹਿੰਦੀ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ, ਪਹਿਲਾ ਪਾਣੀ ਹੈ। ਜੇ ਪਾਣੀ ਆ ਤਾਂ ਇੱਥੇ ਜੀਵਨ ਹੈ। ਤੇ ਇਸ ਕਰਕੇ ਲੋਕਾਂ ਨੂੰ ਅਪੀਲ ਆ ਕਿ ਆਓ ਯਾਰ ਆਪਾਂ ਘਰਾਂ ਦੇ ਕੁੰਡੇ ਲਾ ਕੇ, ਦਰਵਾਜ਼ੇ ਭੇੜ ਕੇ ਨਾ ਬੈਠੀਏ। ਆਪਾਂ ਇਹ ਜਿਹੜੀਆਂ ਜ਼ਹਿਰਾਂ ਦੇ ਕੇ ਸਾਨੂੰ ਮਾਰਿਆ ਜਾ ਰਿਹਾ, ਬਹੁਤੀ ਜਵਾਨੀ ਸਾਡੀ ਬਾਹਰ ਨੂੰ ਭੱਜ ਗਈ, ਕੋਈ ਨਸ਼ਿਆਂ ਨੇ ਖਾ ਲੈਣੀ ਹੈ, ਚਿੱਟਿਆਂ ਨੇ, ਰਹਿੰਦੇ ਖੂੰਹਦਿਆਂ ਨੂੰ ਆ ਪਾਣੀ ਮਾਰ ਦੂਗਾ। ਤੇ ਆਪਾਂ ਉੱਠ ਕੇ 24 ਤਰੀਕ ਨੂੰ ਵੱਡਾ ਇੱਕ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਇਹੋ ਜਿਹਾ ਮਿਸਾਲ ਕਾਇਮ ਕਰ ਦੋ ਵੀ ਪੂਰਾ ਪੰਜਾਬ ਬੱਚਾ ਬੱਚਾ ਉੱਠ ਕੇ ਉੱਥੇ ਆ ਗਿਆ। ਹੁਣ ਇਹ ਜ਼ਹਿਰਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਪੱਕੇ ਤੌਰ ਦੇ ਉੱਤੇ ਜ਼ਹਿਰਾਂ ਨੂੰ ਬੰਦ ਕਰਾਂਗੇ।
ਬਈ ਇਹਦਾ ਕੀ ਕਾਰਨ ਮੰਨਦੇ ਹੋ? ਜਿਵੇਂ ਹੁਣ ਤੁਸੀਂ ਵੀ ਗੱਲ ਕੀਤੀ ਸੀ ਵੀ ਪਹਿਲਾਂ ਭਗਵੰਤ ਸਿੰਘ ਮਾਨ ਹਣੀ ਵੀ ਉੱਥੇ ਜਾਂਦੇ ਸੀ ਬੁੱਢੇ ਨਾਲੇ ਦੇ ਉੱਤੇ, ਜਾਂ ਆਪਾਂ ਮੱਤੇਵਾੜਾ ਜੰਗਲ ਦੀ ਗੱਲ ਕਰ ਲਈਏ, ਪਹਿਲਾਂ ਭਗਵੰਤ ਮਾਨ, ਕੁਲਤਾਰ ਸਿੰਘ ਸੰਧਵਾਂ ਉੱਥੇ ਜਾ ਕੇ ਬਹਿੰਦੇ ਨੇ ਕਿ ਇਹ ਜੰਗਲ ਅਸੀਂ ਵੱਢਣ ਨਹੀਂ ਦੇਣਾ। ਉਦੋਂ ਕਾਂਗਰਸ ਸਰਕਾਰ ਹੁੰਦੀ, ਉਹ ਵੱਢਣਾ ਚਾਹੁੰਦੇ ਹੁੰਦੇ ਆ, ਤੇ ਜਦੋਂ ਸਰਕਾਰ ਬਦਲ ਜਾਂਦੀ ਫਿਰ ਇਹ ਵੱਢਣਾ ਚਾਹੁੰਦੇ ਹੁੰਦੇ ਤੇ ਰਾਜਾ ਵੜਿੰਗ ਜਾ ਕੇ ਉੱਥੇ ਬੈਠਾ ਹੁੰਦਾ ਆ।
ਅਸਲ ਨਾ ਜਿਵੇਂ ਬਾਈ ਭਗਵੰਤ ਮਾਨ ਗੱਲਾਂ ਕਰਦਾ ਵੀ ਮੇਰੇ 'ਚ ਇੱਛਾ ਸ਼ਕਤੀ ਚਾਹੀਦੀ ਆ ਬੰਦੇ 'ਚ, ਤੇ ਅਸੀਂ ਇੱਛਾ ਸ਼ਕਤੀ ਵਾਲਾ ਬੰਦਾ। ਹੁਣ ਭਗਵੰਤ ਦੀ ਇੱਛਾ ਸ਼ਕਤੀ ਕਿੱਥੇ ਆ?
ਇੱਛਾ ਸ਼ਕਤੀ ਤਾਂ ਡਰਾਮਿਆਂ 'ਚ ਹੈ, ਚੁਟਕਲਿਆਂ 'ਚ ਹੈ, ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ, ਡਰਾਮੇ ਚੁਟਕਲੇ ਜਿੰਨੇ ਮਰਜ਼ੀ ਕਹਾਣੀਆਂ ਸੁਣ ਲਓ। ਅਸਲ ਤਾਂ ਇਹ ਸਾਰੇ ਜਿਹੜੇ ਇੱਕ ਮੈਂ ਸਮਝਦਾ ਵੀ ਇੱਕ ਮੋਹਰੇ ਆ, ਦਿੱਲੀ ਤੋਂ ਚੱਲਣ ਵਾਲੇ ਇੱਕ ਮੋਹਰੇ ਆ। ਜੋ ਦਿੱਲੀ ਤੋਂ ਇਹਨਾਂ ਨੂੰ ਫਰਮਾਨ ਆਉਂਦਾ, ਹੁਕਮ ਜਾਰੀ ਹੁੰਦੇ, ਉਵੇਂ ਪੰਜਾਬ 'ਚ ਲਾਗੂ ਕਰਦੇ ਆ। ਇਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ, ਜ਼ਿੰਦਗੀਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹ ਤਾਂ ਚਲੋ ਐਡੇ ਕੁ ਤਕੜੇ ਬੰਦੇ ਆ ਵੀ ਬਾਹਰਲੇ ਮੁਲਕਾਂ ਤੋਂ ਮਹਿੰਗਾ ਪਾਣੀ 30-30 ਹਜ਼ਾਰ ਦੀ ਬੋਤਲ ਇੱਕ ਆਉਂਦੀ ਆ, ਉਹ ਮੰਗਾ ਕੇ ਪੀ ਲੈਣਗੇ। ਮਰਨਾ ਤਾਂ ਇੱਥੇ ਪੰਜਾਬ ਦੇ ਆਮ ਲੋਕਾਂ ਨੇ ਆ, ਗਰੀਬਾਂ ਨੇ, ਮਜ਼ਦੂਰਾਂ ਨੇ, ਆਮ ਕਿਸਾਨਾਂ ਨੇ, ਆਮ ਪੇਂਡੂ ਜਾਂ ਸ਼ਹਿਰੀਆਂ ਨੇ, ਜਿਨ੍ਹਾਂ ਕੋਲੇ ਪਹੁੰਚ ਨਹੀਂ ਹੈਗੀ। ਉਹ ਗੱਲ ਵੀ ਇਹ ਗੱਲਾਂ ਬਹੁਤ ਵੱਡੀਆਂ ਕਰਦੇ ਆ, ਜੋ ਤਾਹਾਂ ਤੋਂ ਦਿੱਲੀ ਵਾਲੇ ਇੱਕ ਦਬਕਾ ਮਾਰਦੇ ਉਹਨਾਂ ਦਾ ਮੂਤ ਨਿਕਲ ਜਾਂਦਾ, ਲੱਤਾਂ ਕੰਬ ਜਾਂਦੀਆਂ। ਹੁਣ ਅੱਜ ਦੀ ਮੈਂ ਖਬਰ ਪੜ੍ਹ ਰਿਹਾ ਸੀਗਾ ਵੀ ਚੁੱਪ ਚਪੀਤੇ ਜਿਹੜੀ ਸਰਕਾਰ ਆ ਪੰਜਾਬ ਦੀ, ਜਾਂ ਭਗਵੰਤ ਮਾਨ ਕਹਿ ਲਗੇ, ਚਿੱਠੀ ਲਿਖੀ ਆ UGC ਨੂੰ, ਇਹ ਜਿਹੜੇ ਸਰਕਾਰੀ ਸਾਡੇ ਕਾਲਜ ਆ ਉਹ ਪ੍ਰਾਈਵੇਟ ਕਰਨ ਜਾ ਰਹੇ ਆ। ਸਾਡੇ ਤੇ ਹਮਲਾ ਇੱਕ ਪਾਸਿਓਂ ਨਹੀਂ ਹੋ ਰਿਹਾ ਵੀ ਸਾਡੇ ਪਾਣੀਆਂ ਤੇ ਹਮਲਾ, ਸਾਡੀ ਬੋਲੀ ਤੇ ਹਮਲਾ, ਸਾਡੇ ਲਿਟਰੇਚਰ ਤੇ ਹਮਲਾ, ਸਾਡੇ ਇਤਿਹਾਸ ਤੇ ਹਮਲਾ, ਸਾਡੇ ਜਿਹੜਾ ਸਿੱਖਿਆ ਤੇ ਬਹੁਤ ਵੱਡੇ ਪੱਧਰ ਤੇ ਹਮਲਾ ਹੋ ਰਿਹਾ। ਜਾਂ ਇਹ ਸਾਰੇ ਜਿਹੜੇ ਹਮਲੇ ਹੋ ਰਹੇ ਨੇ ਉਹਦਾ ਜ਼ਿੰਮੇਵਾਰ ਕੌਣ ਆ? ਇਹ ਰੋਕਣ ਵਾਲੀ ਦੀ ਜ਼ਰੂਰਤ ਹੀ ਨਹੀਂ। ਇੱਕ ਅਮਿਤ ਸ਼ਾਹ ਦਾ ਬਿਆਨ, ਉੱਥੋਂ ਫੋਨ ਆ ਗਿਆ, ਕਿਸੇ ਹੋਰ ਮੰਤਰੀ ਦਾ ਆ ਗਿਆ, ਕਿਸੇ ਸੈਂਟਰ ਚੋਂ ਕਿਸੇ ਹੋਰ ਅਧਿਕਾਰੀ ਦਾ ਫੋਨ ਆ ਗਿਆ, ਇਹਦੇ ਨਾਲ ਹੀ ਜੀ ਸਰ, ਜੀ ਸਰ, ਜੀ ਸਰ ਕਰਨ ਵਾਲੇ ਆ। ਮੂਹਰੋਂ ਜਵਾਬ ਥੋੜ੍ਹੀ ਦੇਣਾ ਵੀ ਯਾਰ ਆਹ ਡਾਈਂਗਾਂ ਦੇ ਨਾਲ ਸਾਡੇ ਬੰਦੇ ਮਰ ਰਹੇ ਆ। ਉਹ ਤਾਂ ਉਹ ਦੱਖਣ ਵਾਲੇ ਨੇ, ਤੁਸੀਂ ਪਾ ਕੇ ਦਿਖਾਓ ਦੱਖਣ ਚ ਆ ਜ਼ਹਿਰਾਂ ਪਾਣੀ 'ਚ। ਇਹ ਤਾਂ ਜਿਹੜੇ ਲੋਕ ਸਾਡੇ ਲੋਕ ਵੀ ਜ਼ਿੰਮੇਵਾਰ ਮੈਂ ਸਮਝਦਾ, ਇਹ ਤਾਂ ਹੈਗੇ ਹੀ ਹੈਗੇ ਆ। ਲੋਕ ਵੀ ਚੁੱਪ ਕਰ ਜਾਂਦੇ ਆ ਵੀ ਛੱਡ ਪਰੇ, ਆਪਾਂ ਕੀ ਲੈਣਾ ਯਾਰ, ਮੈਨੂੰ ਕੀ ਆ। ਹੁਣ ਇਹ ਜਿਹੜਾ ਐਡਾ ਮਸਲਾ ਗੰਭੀਰ ਆ, ਤੁਸੀਂ ਜ਼ਮੀਨਾਂ ਬਚਾਉਣ ਤੋਂ ਉੱਠ ਕੇ ਤੁਰ ਪਏ, ਤੇ ਜਿਹੜਾ ਪਾਣੀ ਰੋਜ਼ ਪੀਂਦੇ ਹੋ ਉਹਦੇ ਨਾਲ ਮਰ ਵੀ ਰਹੇ ਹੋ, ਤੁਹਾਡੇ ਜਵਾਕ ਵੀ ਮਰ ਰਹੇ ਆ। ਦੇਖੋ ਹੈਰਾਨੀ ਦੀ ਗੱਲ ਆ ਵੀ ਪੰਜਾਬ ਵਰਗੇ ਧਰਤੀ ਦੇ ਉੱਤੇ ਜਿੱਥੇ ਐਡੇ ਐਡੇ ਜਰਵਾਣੇ ਬੰਦੇ ਪੈਦਾ ਹੋਏ ਵੀ ਐਂ ਸ਼ੇਰ ਨੂੰ ਵੀ ਜਬਾੜਿਆਂ ਤੋਂ ਫੜ ਕੇ ਪਾੜ ਦਿੰਦੇ ਸੀ, ਉਹ ਧਰਤੀ ਤੇ ਅੱਜ ਤੁਹਾਨੂੰ ਬੋਰਡ ਲੱਗੇ ਮਿਲਣਗੇ ਸੜਕਾਂ ਤੇ, ਸ਼ਹਿਰਾਂ 'ਚ IVF board ਵੀ ਟੀਕੇ ਨਾ ਜਵਾਕ ਲਓ, ਮਰਦਾਨਾ ਤਾਕਤ ਵਧਾਉਣ ਲਈ ਮਿਲੋ। ਅੱਜ ਸਾਨੂੰ ਮਰਦਾਨਗੀ ਪੈਦਾ ਕਰਨ ਲਈ ਸਾਨੂੰ ਟੀਕਿਆਂ ਦੀ ਤੇ ਗੋਲੀਆਂ ਦੀ ਲੋੜ ਪੈ ਰਹੀ ਆ। ਸਾਨੂੰ ਬੱਚੇ ਪੈਦਾ ਕਰਨ ਲਈ ਉਹ ਵੀ ਟੀਕਿਆਂ ਨਾਲ ਅਸੀਂ ਬੱਚੇ ਲੈ ਰਹੇ ਹਾਂ। ਤਾਂ ਇੱਦੂ ਸਾਡੇ ਹਾਲਾਤ ਕੀ ਨਿੱਘਰਨਗੇ, ਮਾੜੇ ਹੋਣਗੇ। ਇਸ ਕਰਕੇ ਇਹ ਲੋਕਾਂ ਨੂੰ ਬਹੁਤ ਵੱਡੇ ਪੱਧਰ 'ਤੇ ਸਾਨੂੰ ਅੱਜ ਲੱਗ ਨਹੀਂ ਰਿਹਾ, ਸਮਝ ਨਹੀਂ ਲੱਗ ਰਹੀ ਵੀ ਯਾਰ ਅਸੀਂ ਕਰ ਕੀ ਰਹੇ ਹਾਂ, ਅਸੀਂ ਖਤਮ ਹੋ ਰਹੇ ਹਾਂ, ਅਸੀਂ ਮਰ ਰਹੇ ਹਾਂ। ਤੇ ਜੇ ਠੀਕ ਆ ਘਰਾਂ 'ਚ ਬੈਠੇ ਮੰਨ ਲਓ, ਚਲੋ ਆਪਾਂ ਤਾਂ ਲੜਦੇ ਹਾਂ, ਆਪਾਂ ਤਾਂ ਅੱਗੇ ਆਉਂਦੇ ਹਾਂ, ਹੋ ਸਕਦਾ ਆਪਣੇ ਸਰਕਾਰਾਂ ਪਰਚੇ ਦੇਣ, ਅੰਦਰ ਕਰਨ, ਕੀ ਕਰਦੀਆਂ ਨੇ, ਕਰ ਹੀ ਰਿਹਾ। ਮੇਰੇ ਤੇ ਮੁੱਲਾਂਪੁਰ ਦਾ ਕੇ ਖਬਰ ਚਲਾਤੀ ਕਿ ਠੇਕੇਦਾਰ ਨੂੰ ਬਚਾਉਣ ਦੀ ਧਮਕੀ ਦੇ ਕੇ ਗਿਆ ਜੀ ਇੱਥੇ ਆ ਕੇ, ਹੈ ਨਾ, ਪਰਚੇ ਕਰਤੇ ਬੰਦਿਆਂ ਦੇ, ਉਹਨਾਂ ਨੂੰ ਛੱਤੇ ਪਾ ਕੇ ਹੋ ਸਕਦਾ ਕੱਲ੍ਹ ਨੂੰ ਫਿੱਟ ਕਰ ਦੇਣ। ਤੁਹਾਡੇ ਵਰਗਿਆਂ ਨੂੰ ਸਾਰਿਆਂ ਨੂੰ ਮੇਨ ਮੇਨ ਆਗੂਆਂ ਨੂੰ, ਜਿਹੜੇ ਬੰਦੇ ਤੁਰਦੇ ਨੇ, ਅਗਵਾਈ ਕਰਦੇ ਨੇ, ਲੋਕਾਂ ਨੂੰ ਲਾਮਬੰਦ ਕਰਦੇ ਨੇ, ਉਹਨਾਂ ਨੂੰ ਬੰਦ ਕਰ ਦੇਣਗੇ। ਆਮ ਲੋਕਾਂ ਨੂੰ ਕੀ ਲੱਗਦਾ ਵੀ ਅਸੀਂ ਕੁੰਡੇ ਲਾ ਕੇ ਬਚ ਜਾਂਗੇ? ਚਲੋ ਅਸੀਂ ਤਾਂ ਅੱਗੇ ਹਾਂ, ਸਾਡੇ ਤਾਂ ਆਪਣੇ ਤਾਂ ਕੁਝ ਵੀ ਹੋ ਜਾਊਗਾ। ਜਿਹੜੇ ਦਰਵਾਜ਼ਾ ਭੇੜ ਕੇ ਬੈਠਣਗੇ ਉਹ ਪਾਣੀ ਨਹੀਂ ਮਰ ਜਾਣਗੇ।
ਕਿੰਨਾ ਕੀ ਹਾਲਾਤ ਆ, ਹਸਪਤਾਲਾਂ ਦੇ ਹਸਪਤਾਲ ਭਰੇ ਪਏ ਨੇ ਹਨ, ਲੋਕ ਕਿਵੇਂ ਮਰ ਰਹੇ ਆ। ਇਸ ਲਈ ਲੋਕਾਂ ਨੂੰ ਸਮਝਣ ਦੀ ਲੋੜ ਆ। ਦੇਖੋ ਇੱਥੇ ਜਿਹੜਾ ਵੀ ਵੱਡੀਆਂ ਵੱਡੀਆਂ ਗੱਲਾਂ ਕਰਦਾ, ਹੁਣ ਰਾਜਾ ਵੜਿੰਗ ਸ਼ਰੇਆਮ ਪਾਰਲੀਮੈਂਟ 'ਚ ਜਾ ਕੇ ਬੋਲਦਾ ਕਿ ਜੀ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ, ਫੈਕਟਰੀਆਂ ਵਾਲੇ ਬਾਹਰ ਜਾ ਰਹੇ ਆ ਲੁਧਿਆਣੇ 'ਚ, ਉਹਨਾਂ ਦੇ ਹੱਕ 'ਚ ਭੁਗਤਦਾ।
ਚੰਨੀ ਵਿਰੋਧ ਵਿੱਚ ਬੋਲਦੇ, ਰਾਜਾ ਵੜਿੰਗ ਹੱਕ ਵਿੱਚ ਬੋਲਦਾ,
ਚੰਨੀ ਵਿਰੋਧ 'ਚ ਬੋਲਦਾ, ਸਤਨਾਮ ਸੰਧੂ ਵਿਰੋਧ 'ਚ ਬੋਲਦਾ ਇੱਕ, ਹਾਂ, ਬਾਕੀ ਉਹਨਾਂ ਦੇ ਹੱਕ 'ਚ ਭੁਗਤਦੇ ਆ।
ਦੋ ਹੀ ਬੰਦੇ ਬੋਲੇ। ਬਿਲਕੁਲ
ਸਭ ਤੋਂ ਵੱਡਾ ਦੁੱਖ ਸੀਚੇਵਾਲ ਤੇ ਹੈ ਵੀ ਤੂੰ ਵਾਤਾਵਰਨ ਪ੍ਰੇਮੀ ਆ, ਤੂੰ ਧਰਤੀ ਹਵਾ ਪਾਣੀ ਬਚਾਉਣ ਦੀ ਗੱਲ ਕਰ ਰਿਹਾ ਪਿਛਲੇ 25-30 ਸਾਲ ਤੋਂ, ਤੇਰੀ ਆਵਾਜ਼ ਕਿਉਂ ਨਹੀਂ ਨਿਕਲੀ ਉੱਥੇ?
ਜੀ
ਤੂੰ ਕਿਉਂ ਨਹੀਂ ਬੋਲਿਆ ਵੀ ਆਹ ਸਾਡੀਆਂ ਜਿਹੜੀਆਂ ਡੈਂਗਾਂ ਸਾਨੂੰ ਮਾਰ ਰਹੀਆਂ, ਫੈਕਟਰੀਆਂ ਬੰਦ ਕਰੋ ਭਾਈ? ਇੰਨੀ ਗੱਲ ਬੋਲ ਕੇ ਆ ਜੀ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ, ਉਹਨਾਂ ਖਾਨਾ ਪੂਰਤੀ ਕਰਤੀ। ਤੇ ਜਿਹੜਾ ਬੰਦਾ ਦਾਅਵਾ ਕਰਦਾ ਇਸ ਚੀਜ਼ ਦਾ ਤੇ ਉਹ ਬੰਦਾ ਚੁੱਪ ਕਰ ਜੇ ਤੇ ਗੁੱਸਾ ਉਸੇ ਤੇ ਜ਼ਿਆਦਾ ਹੁੰਦਾ। ਸੋ ਇੱਥੋਂ ਸਾਨੂੰ ਸਮਝਣਾ ਚਾਹੀਦਾ ਵੀ ਕਿੰਨੀ ਕੁ ਇੱਛਾ ਸ਼ਕਤੀ ਵਾਲੇ ਆ ਜਾਂ ਕੀ ਇਹ ਕਰਨ ਵਾਲੇ ਆ। ਅਸਲ ਦੇ ਵਿੱਚ ਇਹ ਦੁਖਾਂਤ ਆ ਪੰਜਾਬ ਦਾ ਕਿ ਸਾਨੂੰ ਉਹ ਪੰਜਾਬ ਨੂੰ ਪਿਆਰ ਕਰਨ ਵਾਲੇ ਬੰਦੇ, ਆਗੂ ਜਾਂ ਲੋਕ ਉਹ ਮਿਲੇ ਹੀ ਨਹੀਂ। ਲੋਕਾਂ ਦਾ ਤਾਂ ਵੈਸੇ ਹੀ ਮੋਹ ਭੰਗ ਹੋ ਗਿਆ ਵੀ ਆਪਾਂ ਕਿਹੜਾ ਰਹਿਣਾ ਪੰਜਾਬ ਤੇ, ਛੱਡ ਕੇ ਜ਼ਮੀਨ ਵੇਚ ਕੇ ਤਾਂ ਬਾਹਰ ਨੂੰ ਭੱਜ ਰਹੇ ਆ।
ਜੀ।
ਅੱਜ ਹੀ ਮੈਨੂੰ ਇੱਕ ਬਾਹਰੋਂ ਮੁੰਡੇ ਦਾ ਫੋਨ ਆਇਆ, ਉਹ ਕਹਿੰਦਾ ਬਾਈ ਇੱਥੇ ਇੰਨਾ ਕੁ ਮਾੜਾ ਹਾਲ ਹੈ ਕੁੜੀਆਂ ਦਾ, ਕੈਨੇਡਾ 'ਚ ਖਾਸ ਤੌਰ ਤੇ ਸਾਡੀਆਂ 15-15 18-18 ਸਾਲ ਦੀਆਂ ਬੱਚੀਆਂ ਦਾ ਸ਼ੋਸ਼ਣ ਹੋ ਰਿਹਾ ਉੱਥੇ, ਕੰਮ ਨਹੀਂ ਮਿਲਦਾ ਉੱਥੇ। ਨੌਜਵਾਨ ਮੁੰਡੇ ਸਾਡੇ ਡਿਪਰੈਸ਼ਨ ਚਲੇ ਗਏ, ਨਸ਼ੇ ਲੈਣ ਲੱਗ ਗਏ, ਹੋਰ ਪੁੱਠੇ ਰਾਹਾਂ 'ਚ ਪੈ ਗਏ। ਇੱਕ ਅਮਰੀਕਾ 'ਚ ਮੇਰੀ ਗੱਲ ਹੋਈ, ਉਹ ਕਹਿੰਦਾ ਸਭ ਤੋਂ ਮਾੜੀ ਗੱਲ ਇਹ ਹੋ ਰਹੀ ਹੈ ਵੀ ਕੈਨੇਡਾ ਦੇ ਵਿੱਚੋਂ ਨਾ ਅਮਰੀਕਾ 'ਚ ਆ ਰਹੇ ਨੇ ਨੌਜਵਾਨ, ਉੱਥੇ ਕੰਮ ਨਹੀਂ ਮਿਲਦਾ, ਅਮਰੀਕਾ ਨੂੰ ਹੋ ਗਏ, ਅਮਰੀਕਾ 'ਚ ਅਸਾਈਲਮ ਲੈ ਰਹੇ ਨੇ। ਉਹ ਸਭ ਤੋਂ ਜ਼ਿਆਦਾ ਖਤਰਨਾਕ, ਉਹਨੂੰ ਪਤਾ ਲੱਗ ਗਿਆ ਕੈਨੇਡਾ ਦੇ ਅਮਰੀਕਾ ਦੀ ਪਾਲਿਸੀ ਇੱਕ, ਉਹਨੇ ਚੱਕ ਕੇ ਰਿਪੋਰਟ ਕਰ ਦੇਣੇ ਆ। ਅੱਛਾ, ਇੱਕ ਹੋਰ ਮੈਂ ਤਾਂ ਹੈਰਾਨ ਰਹਿ ਗਿਆ, ਉਹਨੇ ਗੱਲ ਦੱਸੀ, ਉਹ ਕਹਿੰਦਾ ਬਾਈ ਅਮਰੀਕਾ 'ਚ ਪਤਾ ਨਹੀਂ ਇੱਕ ਉੱਥੇ ਨੇ ਕਾਨੂੰਨ ਹੀ ਬਣਾਤਾ ਵੀ ਤੁਸੀਂ $900 ਤੱਕ, ਜੇ ਤੁਹਾਡੀ $900 ਤੱਕ ਦਾ ਸਮਾਨ ਤੁਹਾਡੀ ਦੁਕਾਨ 'ਚੋਂ ਕੋਈ ਚੱਕ ਕੇ ਲੈ ਜਾਂਦਾ, ਉਹਨੂੰ ਕੁਛ ਕਹਿਣਾ, ਉਹਨੂੰ welcome ਕਰਨਾ ਵੀ ਆਓ ਜੀ ਲੈ ਜਾਓ। ਕਹਿੰਦਾ ਬਹੁਤ ਇਸ ਤਰ੍ਹਾਂ ਦੇ ਐ ਸਟੋਰ ਵੱਡੇ ਵੱਡੇ ਬੰਦ ਹੀ ਹੋ ਗਏ।
ਨਸਲੀ ਵਿਤਕਰੇ ਵੀ ਬਹੁਤ ਵੱਡੇ ਪੱਧਰ ਤੇ ਹੁੰਦੇ
ਉਹ ਚੱਲ ਪਿਆ ਇੰਗਲੈਂਡ 'ਚ ਕਿੱਡਾ ਵੱਡਾ ਵਾਪਰਿਆ ਹੈ ਨਾ, ਤਾਂ ਹੋਰ ਕਈ ਮੁਲਕਾਂ 'ਚ, ਬੰਗਲਾਦੇਸ਼ ਆਪਾਂ ਦੇਖੋ ਵੀ ਕੀ ਹਾਲਾਤ ਬਣੇ ਹੋਏ ਆ।
ਜੀ।
ਤਾਂ ਇਹ ਜਿਹੜੀ ਚੀਜ਼ ਆ ਤਾਂ ਉਹ ਪੰਜਾਬੀ ਇਹ ਸਮਝ ਨਹੀਂ ਰਹੇ। ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਦੋ ਚੀਜ਼ਾਂ ਦੀ ਕੀਮਤ ਬਹੁਤ ਜ਼ਿਆਦਾ ਹੈ ਦੁਨੀਆ 'ਤੇ, ਪਹਿਲਾਂ ਤੋਂ ਲੈ ਕੇ ਜਿਉਂ ਇਹ ਦੁਨੀਆ ਸਾਜੀ ਹੈ, ਮਿੱਟੀ ਤੇ ਪਾਣੀ। ਜਿਹੜੀ ਕੌਮ ਕੋਲੇ ਜਿਹੜੇ ਖਿੱਤੇ 'ਚ ਜਰਖੇਜ ਮਿੱਟੀ ਹੈ ਤੇ ਵਧੀਆ ਪਾਣੀ ਹੈ, ਉਹ ਪਹਿਲਾਂ ਵੀ ਉਹਨੇ ਪੂਰੀ ਦੁਨੀਆ 'ਤੇ ਰਾਜ ਕੀਤਾ ਤੇ ਅੱਜ ਵੀ ਕਰਦਾ ਤੇ ਕਰੂਗਾ ਵੀ। ਸਾਡੇ ਕੋਲੇ ਪ੍ਰਮਾਤਮਾ ਨੇ ਦੋਨੇ ਚੀਜ਼ਾਂ ਬਹੁਤ ਦਿੱਤੀਆਂ ਨੇ, ਸਾਡੇ ਕੋਲ ਜਰਖੇਜ ਮਿੱਟੀ ਵੀ ਆ, ਸਾਡੇ ਕੋਲੇ ਉਹ ਪਾਣੀ ਵੀ ਆ, ਪਰ ਅਸੀਂ ਦੋਨੇ ਹੀ ਖਤਮ ਕਰ ਲਏ। ਮਿੱਟੀ ਦਾ ਹੀ ਵੇਚ ਕੇ ਭੱਜ ਰਹੇ ਹਾਂ, ਛੱਡ ਰਹੇ ਹਾਂ, ਤੇ ਪਾਣੀ ਅਸੀਂ ਜ਼ਹਿਰੀਲੇ ਕਰ ਲਏ। ਇਹਦਾ ਜ਼ਿੰਮੇਵਾਰ ਮੈਂ ਤਾਂ ਲੋਕਾਂ ਨੂੰ ਬਹੁਤ ਵੱਡੇ ਪੱਧਰ ਸਮਝਦਾ ਵੀ ਅਸੀਂ ਆਪਦੀਆਂ ਅੱਖਾਂ ਸਾਹਮਣੇ ਜ਼ਹਿਰਾਂ ਪੈਂਦੀਆਂ ਦੇਖਦੇ ਹਾਂ। ਉਹ ਤਾਂ ਨਹੀਂ ਸਾਨੂੰ ਕੋਈ ਕਹਿੰਦਾ ਵੀ ਤੁਸੀਂ ਕਿੱਲਾ ਵੇਚੋ ਤੇ ਬਾਹਰ ਭੱਜੋ।
ਬਿਲਕੁਲ
ਜਾਣੀ ਉਹ ਸਮਝ ਦੀ ਬੜੀ ਘਾਟ ਆ। ਪ੍ਰਚਾਰ ਹੀ ਮਤਲਬ ਕਿ ਸਾਡੇ ਪ੍ਰਚਾਰਕਾਂ ਦੀ ਮੈਂ ਘਾਟ ਮੰਨੂਗਾ, ਧਾਰਮਿਕ ਪ੍ਰਚਾਰਕ, ਸਮਾਜਿਕ, ਸਿਆਸੀ ਤਾਂ ਚਲੋ ਆਪਾਂ ਪਤਾ ਹੀ ਹੈ ਵੀ ਕੀ ਕਰਦੇ ਨੇ। ਸਾਡਾ ਵੱਡਾ ਰੋਲ ਸੀਗਾ ਜਿਹੜਾ ਸਮਾਜ ਦੇ ਵਿੱਚ ਬੰਦੇ ਰੋਲ ਅਦਾ ਕਰਦੇ ਆ, ਕੋਈ ਬੁੱਧੀਜੀਵੀ ਬੰਦੇ ਨੇ ਜਾਂ ਧਰਮ ਦਾ ਪ੍ਰਚਾਰ ਕਰਨ ਵਾਲੇ ਬੰਦੇ, ਉਹਨਾਂ ਨੇ ਵੀ ਆਪਣਾ ਬਣਦਾ ਰੋਲ ਉਵੇਂ ਨਿਭਾਇਆ ਨਹੀਂ। ਬਸ ਉਹੀ ਇਤਿਹਾਸ, ਠੀਕ ਆ, ਇਤਿਹਾਸ ਵੀ ਸੁਣਾਉਣਾ ਬਹੁਤ ਜ਼ਰੂਰੀ ਆ। ਇਤਿਹਾਸ ਨਾਲ ਭਵਿੱਖ 'ਚ ਕੀ ਕਰਨਾ, ਅਸੀਂ ਕਿਵੇਂ ਧਰਤੀ ਨੂੰ ਸਾਂਭ ਕੇ ਰੱਖਣਾ, ਪਾਣੀ ਨੂੰ ਕਿਵੇਂ ਬਚਾਉਣਾ। ਹੁਣ ਸਾਡੇ ਧਰਮ ਦੇ ਪ੍ਰਚਾਰਕ ਬੰਦੇ ਨੇ, ਉਹ ਇਹ ਤਾਂ ਕਹਿੰਦੇ ਆ ਵੀ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਪਰ ਉਹ ਲੋਕਾਂ ਨੂੰ ਇਹ ਨਹੀਂ ਕਹਿੰਦੇ ਵੀ ਦੇਖਿਓ ਭਾਈ, ਜੇ ਤੁਸੀਂ ਪਾਣੀ ਨੂੰ ਬਰਬਾਦ ਕਰਨਾ, ਜ਼ਹਿਰੀਲਾ ਕਰਨਾ, ਉਹ 'ਚ ਗੰਦ ਪਾਉਣਾ, ਤੁਸੀਂ ਰੁੱਖਾਂ ਨੂੰ ਵੱਢਣਾ, ਅੱਗਾਂ ਲਾਉਣੀਆਂ ਨੇ, ਸਾਡੇ ਕੋਲ ਨਾ ਆਇਓ ਸਾਨੂੰ। ਇਹ ਨਹੀਂ ਕਹਿੰਦੇ। ਉਹ ਓਨਾ ਪ੍ਰਵਚਨ ਸਾਰ ਦਿੰਦੇ ਨੇ, ਓਨੀ ਗੱਲ ਕਰ ਦਿੰਦੇ ਨੇ, ਤੇ ਉਦੋਂ ਗਾਹਾਂ ਜਾ ਕੇ ਉਹ ਜਿਹੜਾ ਬਸ ਉਹ ਖਾਨਾ ਪੂਰਤੀ ਕਰ ਰਹੇ ਨੇ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਹੈ ਕਿ ਯਾਰ ਆਓ ਆਪਾਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ, ਇਹ ਹੁਣ ਲਹਿਰ ਉੱਠੀ ਆ ਦੁਬਾਰੇ, ਵਾਰ-ਵਾਰ ਲਹਿਰਾਂ ਨਹੀਂ ਉੱਠਦੀਆਂ, ਵਾਰੀ-ਵਾਰੀ ਇਹ ਗੱਲਾਂ ਨਹੀਂ ਹੁੰਦੀਆਂ। ਜੇ ਆਪਾਂ ਹੁਣ ਨਾ ਪਾਣੀ ਰੋਕ ਸਕਦਾ, ਫਿਰ ਕਦੇ ਰੋਕਣਾ ਨਹੀਂ।
ਬਾਈ ਜੀ, ਇੱਕ ਹੋਰ ਜਿਹੜੀ ਸਮੱਸਿਆ ਬੜੀ ਵੱਡੀ ਪੈਦਾ ਹੋ ਰਹੀ ਆ, ਨਿੱਕੇ ਬੱਚੇ ਜਿਹੜੀ ਲਾਲ ਜਿਹੀ ਸਟਰਿੰਗ ਪੀਂਦੇ ਆ, ਉਹ ਵੀ ਸਾਡੇ ਵਾਸਤੇ ਕਿਤੇ ਨਾ ਕਿਤੇ ਪੰਜਾਬ ਨੂੰ ਖਤਮ ਕਰਨ ਦਾ ਸਰਕਾਰਾਂ ਹੀ ਉਪਰਾਲਾ ਕਰ ਰਹੀਆਂ ਵਾ, ਰੋਕ ਨਹੀਂ
ਦੇਖੋ, ਜਿਸ ਤਰ੍ਹਾਂ ਅਸੀਂ ਪੜ੍ਹਾਈ ਲਈ ਟਿਊਸ਼ਨ ਲੈਂਦੇ ਆ, ਇਹ ਟਿਊਸ਼ਨ ਹੈ, ਸ਼ੁਰੂਆਤ ਆ ਸਟਿੰਗ ਆਮ ਹੀ ਮਿਲਦੀ ਹੈ ਦੁਕਾਨਾਂ ਤੇ। ਹੁਣ ਤਾਂ ਸਿਰਿੰਜ ਤੁਹਾਨੂੰ ਆਮ ਮਿਲਣ ਲੱਗ ਗਿਆ, ਟੀਕਾ ਆਮ ਮਿਲਣ ਲੱਗ ਗਿਆ ਤੁਹਾਨੂੰ, ਟੀਕਾ ਤੁਹਾਨੂੰ ਆਮ ਮਿਲਦਾ, ਆਮ ਦੁਕਾਨਾਂ ਤੇ ਸਿਰਿੰਜ ਮਿਲ ਜਾਂਦੀ, ਹਾਂ।
ਚਾਕਲੇਟ ਵੀ ਸਿਰਿੰਜ ਚ ਪਾ ਕੇ ਦੇਣ ਲੱਗੇ।
ਤੇ ਇਹ ਬਿਲਕੁਲ ਉਹੀ ਗੱਲ ਆ ਵੀ ਸਾਨੂੰ ਮਾਰਨਾ ਕਿਵੇਂ ਆ, ਇਹ ਨੀਤੀ ਉਹੀ ਆ ਸਾਰੀ। ਹਾਂ,
ਬੱਚਿਆਂ ਤੋਂ ਸ਼ੁਰੂ ਕਰਤਾ ਕੰਮ।
ਬੱਚਿਆਂ ਨੂੰ ਮਾਰਨਗੇ, ਨਸਲਾਂ ਨੂੰ ਮਾਰਨਗੇ। ਬਾਕੀ ਇੱਕ ਗੱਲ ਹੋਰ, ਅਸੀਂ ਜਵਾਕ ਹੀ ਕੱਲਾ ਕੱਲਾ ਜੰਮਣ ਲੱਗ ਗਏ। ਅੱਗੇ 4-4 5-5 ਜਵਾਕ ਹੁੰਦੇ, ਹੁਣ ਜਵਾਕ ਪਹਿਲਾਂ ਜੇ ਮੁੰਡਾ ਹੋਊਗਾ ਤਾਂ ਉੱਥੇ ਬ੍ਰੇਕ ਮਾਰ ਦਿੰਦੇ ਆ। ਇਕੱਲੇ ਜਵਾਕ ਦਾ ਕੀ ਵੱਟੀ ਦਾ? ਕੱਲ੍ਹ ਨੂੰ ਆਉਣ ਵਾਲਾ ਸਮਾਂ ਬੰਦਿਆਂ ਵਾਲਿਆਂ ਦਾ ਹੋਣਾ, ਬੰਦਿਆਂ ਦੀ ਮਾਇਆ ਇੱਥੇ, ਜਿਹੜੇ ਜ਼ਿਆਦਾ ਆਬਾਦੀ ਹੋਊਗੀ ਉਹ ਉਹਦੀ ਗਿਰਥ ਸੁਣਵਾਈ ਹੋਣੀ ਹੈ। ਆਪਾਂ ਇੱਕ ਇੱਕ ਤੇ ਖੜ ਗਏ, ਇਹ ਵੀ ਲੋਕਾਂ ਨੂੰ ਥੋੜ੍ਹੀ ਸੋਚਣ ਦੀ ਲੋੜ ਆ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।